ਹੈ ਦਿਲ ਦੇ, ਇਹ ਨਸੀਬ ਹੈ ਦਿਲ ਦੇ, ਸ਼ੰਕਰਾ ਭੋਲੇਨਾਥ।
ਦੋਸਤੋ, ਅੱਜ ਸ਼ਨੀਵਾਰ ਦਿਨ ਅਸੀਂ ਆਪਣਾ ਫਸਟ ਵਲੌਗ ਸ਼ੂਟ ਕਰਨ ਜਾ ਰਹੇ ਹਾਂ। ਅਸੀਂ ਆਪਣੇ ਇੱਕ ਇਤਿਹਾਸਿਕ ਸਥਾਨ, ਜਿੱਥੇ ਆਪਾਂ ਗਗਨ ਦਾ ਟੀਲਾ ਕਹਿੰਦੇ ਹਾਂ, ਉੱਥੇ ਘੁੰਮਣ ਜਾਣਾ ਵਾ। ਮੇਰੇ ਦੋਸਤ ਵੀ ਆ ਰਹੇ ਆ ਕਾਰ ਲੈ ਕੇ, ਅਸੀਂ ਉਹਨਾਂ ਦੀ ਵੇਟ ਕਰਦੇ ਪਏ ਹਾਂ ਤੇ ਅਸੀਂ ਹੁਣ ਘੁੰਮਣ ਜਾਣਾ ਵਾ। ਮੈਂ, ਰੋਹਿਤ ਤੇ ਮੇਰਾ ਦੋਸਤ ਸੰਨੀ, ਅਸੀਂ ਦੋਨਾਂ ਨੇ ਮੂਨਕਾ ਪਿੰਡ ਤੋਂ ਹੁਣ ਅਸੀਂ ਤਿਆਰੀ ਕੀਤੀ ਆ ਖਿੱਚਣ ਦੀ। ਪਹਿਲਾਂ ਤਾਂ ਜਾਵਾਂਗੇ ਦਸੂਹੇ, ਉੱਥੇ ਇੱਕ ਉਹਨਾਂ ਦਾ ਹੋਰ ਇਤਿਹਾਸਿਕ ਸਥਾਨ ਆ। ਉਸ ਬਾਰੇ ਤੁਹਾਨੂੰ ਅਸੀਂ ਦੱਸਾਂਗੇ ਕਿ ਉੱਥੇ ਪਾਂਡਵਾਂ ਨੇ ਕਿੱਦਾਂ ਆਪਣਾ ਤਪੱਸਿਆ ਕੀਤੀ ਤੇ ਕੀ ਸਟੋਰੀ ਆ ਉੱਥੇ, ਉਹ ਸਾਰੀ ਗਾਈਡਲਾਈਨ ਅਸੀਂ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ। ਜੋ ਮੇਰਾ ਦੋਸਤ ਆ, ਉਸ ਨੂੰ ਬਹੁਤ ਵਧੀਆ ਪਤਾ ਇਸ ਬਾਰੇ, ਤਾਂ ਅਸੀਂ ਉਹਦੇ ਨਾਲ ਮੁਲਾਕਾਤ ਵੀ ਤੁਹਾਡੀ ਕਰਾਵਾਂਗੇ ਤੇ ਫਿਰ ਅਸੀਂ ਇਕੱਠੇ ਬਲੌਗ ਬਣਾ ਕੇ ਤੁਹਾਨੂੰ ਸਭ ਕੁਝ ਦੱਸਾਂਗੇ ਉਸ ਬਾਰੇ।
ਯਾਰ, ਅਜੇ ਤੱਕ ਟਾਈਮ ਬੜਾ ਹੋ ਗਿਆ।
ਟਾਈਮ ਤਾਂ ਹੋ ਗਿਆ, ਫੋਨ ਕਰ ਲਾ।
ਚਲੋ ਕੋਈ ਗੱਲ, ਮੈਂ ਹੋਰ ਪਾਸੇ ਵੀ ਜਾਣਾ ਸੀਗਾ ਉੱਧਰ, ਮੈਂ ਕਿਹਾ ਚਲੋ ਆਪਾਂ ਜਾਈਏ, ਨਾਲੇ ਪਹਿਲਾਂ ਮਹਾਰਾਜ ਦੇ ਦਰਬਾਰ ਤੇ ਜਾਣਾ ਜ਼ਰੂਰੀ ਆ, ਦਰਸ਼ਨ ਹੋ ਜਾਂਦੇ, ਨਾਲੇ ਘੁੰਮ ਫਿਰ ਲਈਦਾ।
ਅੱਜ ਬਲੌਗ ਕਰਨੇ। ਅੱਜ ਸੰਗਰਾਂਦ ਆ, ਅੱਜ ਸੰਗਰਾਂਦ ਆ, ਸੋਨੇ ਸਾਇਆ ਕੱਤਕ ਦਾ ਕਹਿੰਦੇ ਸਭ ਤੋਂ ਸ਼ੁਭ ਦਿਨ ਮੰਨਿਆ ਜਾਂਦਾ ਇਹ।
ਉਹ ਲੈ, ਅੱਜ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਹੈ ਨਜ਼ਾਰੇ। ਅੱਛਾ,
ਪੰਜਾਬ ਵਿੱਚ ਕੱਤਕ ਦੀ ਜਿਹੜੀ ਸੰਗਰਾਂਦ ਸਭ ਤੋਂ ਸ਼ੁਭ ਦਿਨ ਮੰਨਿਆ ਜਾਂਦਾ ਕਿ ਪਰਿਵਾਰ ਦੇ ਲਈ, ਤੁਹਾਡੀ ਪੜ੍ਹਾਈ ਲਈ, ਬਿਜ਼ਨਸ ਲਈ। ਤੇ ਸਾਡਾ ਵੀ ਇੱਕ ਕਿਸਮ ਦਾ ਇਹ ਬਲੌਗ ਆ YouTube ਦਾ ਸਾਡਾ ਇੱਕ, ਅਸੀਂ ਕਰ ਰਹੇ ਹਾਂ ਕਿ ਅਸੀਂ ਬਿਜ਼ਨਸ।
ਫੋਨ ਵੱਜਦਾ ਮੇਰੇ ਹਿਸਾਬ ਨਾਲ ਉਹਨਾਂ ਦਾ ਹੀ ਹੋਣਾ।
ਉਹਨਾਂ ਦਾ ਹੀ ਫੋਨ ਆ ਗਿਆ। ਹੈਲੋ, ਹਾਂਜੀ ਭਾਜੀ, ਕਿੱਥੇ ਪੁੱਜ ਗਏ?
ਉਹ ਯਾਰ ਆ ਜਾਓ,
ਅਸੀਂ ਤਾਂ ਰਹਿ ਗਏ, ਤੁਹਾਡੀ ਵੀ ਅਸੀਂ ਵੇਟ ਕਰਦੇ ਪਏ ਹਾਂ।
ਮੈਂ ਇੱਕ ਵਾਰ ਰੋਟੀ ਖਾ ਲਈ ਆ, ਹੁਣ ਦੁਬਾਰਾ ਵੀ ਖਾ ਲੈਣੀ ਆ।
ਅੱਛਾ ਚਲੋ, ਆ ਗਏ, ਆ ਗਏ, ਆ ਗਏ।
ਇਹਨਾਂ ਨੂੰ ਕਿਹਾ ਜਲਦੀ ਆ ਜਾਓ, ਮੈਨੂੰ ਭੁੱਖ ਲੱਗ ਗਈ ਆ।
ਲਓ ਜੀ, ਦੋਸਤ ਸਾਡੇ ਆ ਗਏ ਆ, ਦੇਖਦੇ ਆ ਕਿੱਥੇ ਪੁੱਜੇ, ਕਾਹਦੇ ਵਿੱਚ ਆ ਰਹੇ, ਕਿੱਦਾਂ ਆ ਰਹੇ ਆ, ਬੁਲਾਉਂਦੇ ਆ ਤੁਹਾਨੂੰ ਫਿਰ।
ਚਲੋ ਆਓ ਚਲੀਏ।
ਲਓ ਜੀ, ਆ ਗਈ ਆ ਗੱਡੀ ਆਪਣੇ ਯਾਰਾਂ ਦੋਸਤਾਂ ਦੀ।
ਚਲੋ ਠੀਕ ਹੈ, ਆ ਗਏ।
ਚਲੋ ਆ ਗਏ ਆ ਹੁਣ, ਜਲਦੀ ਜਲਦੀ ਪਹੁੰਚ ਗਏ
ਆ ਗਏ ਆ, ਹੁਣ ਆਪਾਂ ਤਿਆਰ ਆ ਟਿੱਲੇ ਤੇ ਜਾਣ ਦੀ। ਬੜੀ ਉਤਸੁਕਤਾ ਹੋਈ ਪਈ ਆ।
ਹੈ। ਪਹਿਲੀ ਵਾਰ ਚੱਲੇ, ਮਨ ਕਾਹਲਾ ਜਿਹਾ ਪਿਆ ਦਾ, ਕਾਹਲਾ ਜਿਹਾ ਪੈ ਰਿਹਾ ਮੈਨੂੰ।
ਪਹਿਲੀ ਵਾਰੀ ਚੱਲੇ ਆ, ਫਸਟ ਬਲੌਗ ਆ, ਉਹਦੇ ਕਰਕੇ ਥੋੜੀ ਸਾਨੂੰ ਜ਼ਿਆਦਾ ਐਕਸਾਈਟਮੈਂਟ ਆ।
ਹੋਰ ਦੋਸਤੋ, ਕੀ ਹਾਲ ਚਾਲ ਦੋਸਤੋ?
ਚਲੋ ਜੀ, ਕੀ ਹਾਲ ਚਾਲ ਆ ਭਾਈ? ਦੀਪੀ ਭਾਜੀ ਤੇ ਦੀਪੂ ਭਾਜੀ ਦੋਨੇ ਦੀ।
ਜੈ ਬਾਬੇ ਦੀ ਜੈ, ਬੋਲੇ ਹਰ ਹਰ ਮਹਾ।
ਜੈ ਹੋ ਬੰਟੀ ਬਾਬਾ ਜੀ, ਜੈ ਜੈ ਹੋ, ਜੈ ਹੋ।
ਇਹ ਸਾਡੇ ਸਰਕਾਰਾਂ। ਦੋਸਤੋ, ਅਸੀਂ ਹੁਣ ਜਾ ਰਹੇ ਹਾਂ ਦਸੂਹੇ ਵੱਲ ਨੂੰ। ਪਹਿਲਾਂ ਤਾਂ ਉੱਥੇ ਵੀ ਸ਼ਿਵ ਮੰਦਿਰ ਆ, ਬਹੁਤ ਵੱਡਾ ਪੁਰਾਤਨ ਮੰਦਿਰ ਆ। ਉੱਥੇ ਕਹਿੰਦੇ ਆ ਕਿ ਜਿਹੜਾ ਭੀਮ ਸੀਗਾ, ਉਹਨਾਂ ਨੇ ਢਾਈ ਟੱਪ ਮਾਰ ਕੇ ਉੱਥੇ ਤਲਾਬ ਬਣਾਇਆ ਸੀ ਤੇ ਪਾਣੀ ਕੱਢਿਆ ਸੀ। ਤੇ ਉਹ ਜਿਹੜਾ ਸਾਰਾ ਹੀ ਅਸੀਂ ਦੱਸਾਂਗੇ ਕਿ ਉਹ ਕਿੱਦਾਂ ਉੱਥੋਂ ਸ਼ੁਰੂ ਹੋਇਆ, ਉਹ ਕਿੱਦਾਂ ਉੱਥੇ ਪੁੱਜੇ, ਉੱਥੇ ਕਿੱਥੇ ਵਿਰਾਟ ਰਾਜੇ ਦੀ ਨਗਰੀ ਸੀ। ਉਹ ਸਾਡੇ ਭਾਜੀ ਤੁਹਾਨੂੰ ਦੱਸਣਗੇ ਉਸ ਬਾਰੇ, ਉਹਨਾਂ ਨੂੰ ਬਹੁਤ ਨੌਲੇਜ ਇਸ ਬਾਰੇ। ਤੇ ਇਹ ਜਿਹੜਾ ਰਾਹ ਵਾ, ਇਹ ਜਲੰਧਰ ਤੋਂ ਪਠਾਨਕੋਟ ਜੀਟੀ ਰੋਡ ਉੱਤੇ ਪੈਂਦਾ ਵਾ। ਪਹਿਲਾਂ ਦਸੂਹਾ ਪੈਣਾ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਣੇ ਆਲ ਓਵਰ ਪੰਜਾਬ 'ਚ ਤਾਂ ਸਭ ਨੂੰ ਪਤਾ ਕਿ ਦਸੂਹਾ ਕਿੱਥੇ ਪੈਂਦਾ। ਜੇ ਗੱਲ ਆਪਾਂ ਇੰਡੀਆ ਦੇ ਕਰੀਏ ਤਾਂ ਇਹ ਅਸੀਂ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਅਸੀਂ ਜਲੰਧਰ ਤੋਂ ਪਠਾਨਕੋਟ ਨੂੰ ਜਿਹੜਾ ਜੀਟੀ ਰੋਡ ਜਾਂਦਾ, ਜਾਂ ਕਹਿ ਲਓ ਜਲੰਧਰ ਤੋਂ ਜੰਮੂ ਨੂੰ ਜੋ ਜੀਟੀ ਰੋਡ ਜਾਂਦਾ ਵਾ, ਉਹਦੇ ਉੱਤੇ ਪੈਂਦਾ ਵਾ। ਤੇ ਤੁਸੀਂ ਦਸੂਹੇ ਤੇ ਆ ਕੇ ਤੁਹਾਨੂੰ ਜਿਹੜਾ ਆਪਣਾ ਬੱਸ ਸਟੈਂਡ ਦੇ ਅੱਗੇ ਹੀ ਇਹ ਤੁਹਾਨੂੰ ਜਿਹੜੀ ਲੋਕੇਸ਼ਨ ਮਿਲ ਜਾਏਗੀ ਪਹਿਲਾਂ ਤਾਂ। ਫਿਰ ਉਸ ਲੋਕੇਸ਼ਨ ਤੋਂ, ਦਸੂਹੇ ਤੋਂ ਸਾਨੂੰ ਹਾਜੀਪੁਰ ਨੂੰ ਜਾਂਦਿਆਂ ਨੂੰ ਜੋ ਗਗਨ ਦਾ ਟਿੱਲਾ ਵਾ, ਬਹੁਤ ਮਸ਼ਹੂਰ ਆ। ਜੇ ਤੁਸੀਂ ਆਨਲਾਈਨ ਗੂਗਲ ਮੈਪ ਤੇ ਸਰਚ ਮਾਰੋਗੇ ਤਾਂ ਉਹ ਤੁਸੀਂ ਉੱਥੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਹਾਂ, ਕਿ ਇੱਕ ਗਗਨ ਦਾ ਟੀਲਾ ਜਿੱਥੇ ਆਪਣੇ ਸ਼ਿਵ ਭਗਵਾਨ ਦੀ ਜਗ੍ਹਾ ਵਾ, ਸਥਲ ਆ, ਉਹ ਉਸ ਰੋਡ ਤੇ ਪੈ ਜਾਂਦਾ ਵਾ। ਉਸ ਜਦੋਂ ਆਪਾਂ ਰੋਡ ਤੇ ਜਾਂਦੇ ਹਾਂ, ਉੱਥੋਂ ਥੋੜ੍ਹਾ ਅੰਦਰ ਨੂੰ ਆ 2-3 ਕਿਲੋਮੀਟਰ। ਤੁਸੀਂ ਕਿਸੇ ਨੂੰ ਉੱਥੇ ਜਾ ਕੇ ਬੱਚੇ ਬੱਚੇ ਨੂੰ ਵੀ ਪੁੱਛ ਲਓਗੇ, ਉਹ ਤੁਹਾਨੂੰ ਰਾਹ ਦੱਸ ਦੇਗਾ, ਕਿਉਂਕਿ ਥੋੜ੍ਹਾ ਹੈ ਉਹ ਰੋਡ ਦੇ ਵਿੱਚ। ਤਾਂ ਇਸ ਕਰਕੇ ਤੁਹਾਨੂੰ ਵੈਸੇ ਮੈਂ ਲਾਈਵ ਲੋਕੇਸ਼ਨ ਵੀ ਉੱਥੇ ਇਸ ਵੀਡੀਓ ਦੇ ਵਿੱਚ ਸ਼ੇਅਰ ਜ਼ਰੂਰ ਕਰੂੰਗਾ, ਤਾਂ ਕਿ ਜੇ ਕਿਸੇ ਨੇ ਜਾਣਾ ਹੋਵੇ ਤਾਂ ਮੈਪ ਦੀ ਲੋਕੇਸ਼ਨ ਨੂੰ ਲੈ ਕੇ ਉੱਥੇ ਪੁੱਜ ਸਕਦਾ ਵਾ। ਠੀਕ ਹੈ, ਹੁਣ ਅਸੀਂ ਦਸੂਹੇ ਪੁੱਜਣ ਵਾਲੇ ਹਾਂ ਤਾਂ ਤੁਹਾਨੂੰ ਉੱਥੋਂ ਦੱਸਾਂਗੇ ਅੱਗੇ ਕਿ ਜੋ ਮੰਦਿਰ ਆ ਰਿਹਾ।
ਆ ਜਾਓ ਅੰਦਰ। ਆਹ ਸਾਡਾ ਪਿੰਡ ਸੀ ਪਹਿਲਾਂ।
ਇਹ ਸਾਡਾ ਪਿੰਡ ਹੀ ਆ ਖੁੱਡਾ, ਅਸੀਂ ਰਾਹ ਵਿੱਚੋਂ ਜਾ ਰਹੇ ਹਾਂ।
ਥਾਣਾ ਪੰਜਾਬ ਦਾ।
ਇੱਥੇ ਪੁਲਿਸ ਸਟੇਸ਼ਨ ਹੈ, ਉਹਦੇ ਸਾਹਮਣੇ ਹੀ ਬੱਸ ਸਟੇਸ਼ਨ ਆ ਦਸੂਹੇ ਦਾ। ਤੇ ਆ ਲਓ ਜੀ, ਆ ਬੱਸ ਸਟੇਸ਼ਨ ਆ ਗਿਆ ਦਸੂਹੇ ਦਾ।
ਸਾਡੇ ਬੱਸ ਸਟੈਂਡ।
ਜੇ ਕਿਸੇ ਨੇ ਬੱਸ 'ਚ ਆਉਣਾ ਤਾਂ ਇੱਥੋਂ ਬੱਸ ਲੈ ਸਕਦਾ, ਔਰ ਬਾਅਦ ਵਿੱਚ ਇੱਥੋਂ ਆਟੋ ਮਿਲ ਜਾਂਦੇ ਆ ਤੁਸੀਂ ਜਾਂ ਟਿੱਲੇ ਨੂੰ ਵੀ ਜਾਣਾ ਵਾ। ਤੇ
ਇਹਦਾ ਥਾਣਾ ਆ।
ਇੱਕ ਪਾਸੇ ਬੱਸ ਸਟੇਸ਼ਨ ਆ ਤੇ ਦੂਜੇ ਪਾਸੇ ਦਸੂਹੇ ਦਾ ਥਾਣਾ ਵਾ। ਤੁਹਾਨੂੰ ਇਸ ਤੋਂ ਆਈਡੀਆ ਹੋ ਜਾਏਗਾ ਕਿ ਜੇ ਤੁਸੀਂ ਦਸੂਹੇ ਆਓ ਤਾਂ ਤੁਸੀਂ ਰਾਈਟ ਜਗ੍ਹਾ ਤੇ ਹੋ।
ਸੋਹਣਾ ਸ਼ਹਿਰ ਹੈ,
ਬਹੁਤ ਸੋਹਣਾ ਸ਼ਹਿਰ ਆ ਦਸੂਹਾ, ਇੱਕ ਕਹਿੰਦੇ ਕਿ ਹੱਬ ਆ ਆਪਣੇ ਹੁਸ਼ਿਆਰਪੁਰ ਦੀ।
ਹਰਿਆ ਭਰਿਆ।
ਇਹ ਸਭ ਤੋਂ ਵੱਡੀ ਤਹਿਸੀਲ ਆ ਆਪਣੇ ਇਲਾਕੇ ਵਿੱਚ। ਦਸੂਹਾ ਤਹਿਸੀਲ ਕਹਿੰਦੇ ਬਹੁਤ ਵੱਡੀ ਤਹਿਸੀਲ ਮੰਨੀ ਗਈ, ਬਹੁਤ ਪਿੰਡ ਇਸ ਨੂੰ ਲੱਗਦੇ ਆ, ਬਹੁਤ ਬਲੋਕ ਲੱਗਦੇ ਆ। ਆਪਣੇ ਪੰਜਾਬ 'ਚ ਵੀ ਇੰਨੇ ਕਿਸੇ ਸ਼ਾਇਦ ਹੋਰ ਜਗ੍ਹਾ ਤਹਿਸੀਲ ਏਡੀ ਵੱਡੀ ਨਹੀਂ ਆ ਜਿੰਨੀ ਦਸੂਹਾ ਤਹਿਸੀਲ ਵੱਡੀ ਆ। ਇਹ ਪਹਾੜੀ ਇਲਾਕਾ ਵੀ ਕਹਿ ਸਕਦੇ ਇਹਨੂੰ ਪੈ ਜਾਂਦਾ, ਤਾਂ ਕਰਕੇ ਇੱਥੇ ਠੰਡ ਬਾਕੀ ਆਪਣੇ ਪੰਜਾਬ ਦੇ ਇਲਾਕੇ ਨਾਲੋਂ ਜ਼ਿਆਦਾ ਹੁੰਦੀ ਹੈ। ਇੱਕ ਕਿਸਮ ਦਾ ਹਿਮਾਚਲ ਦਾ ਹੀ ਇੱਥੇ ਟੈਂਪਰੇਚਰ ਹੁੰਦਾ ਵਾ। ਇਹ ਦਸੂਹਾ ਮੁਕੇਰੀਆਂ ਤਲਵਾੜਾ ਰੋਡ ਨੂੰ ਵੀ ਚੱਲ ਜਾਂਦੀ ਆ, ਦਸੂਹਾ ਮੁਕੇਰੀਆ ਗੁਰਦਾਸਪੁਰ, ਦਸੂਹਾ ਮੁਕੇਰੀਆ ਪਠਾਨਕੋਟ ਜੰਮੂ, ਇਹ ਰੋਡ ਇੱਥੋਂ ਤਿੰਨੇ ਨਿਕਲਦੇ ਆ।
ਲਾਈਟਾਂ ਵਾਲੇ ਚੌਂਕ ਤੋਂ ਆਪਾਂ ਨਾ ਸੱਜੇ ਹੱਥ ਤਲਾਅ ਦੇ ਅੰਦਰ ਹੋਣਾ।
ਤੇ ਇੱਥੋਂ ਹੀ ਹੁਸ਼ਿਆਰਪੁਰ ਨੂੰ ਤੁਸੀਂ ਜਾ ਸਕਦੇ, ਇੱਥੋਂ ਹੀ ਜਲੰਧਰ ਨੂੰ ਜਾ ਸਕਦੇ ਆ।
ਮੰਦਰ
ਕਾਫੀ
ਹੁਣ ਇੱਥੋਂ ਸੱਜੇ ਹੱਥ ਅਸੀਂ ਲਾਈਟਾਂ ਵਾਲੇ ਚੌਂਕ ਤੋਂ ਮੰਦਰ ਐਂਟਰ ਹੋਣਾ ਆਪਾਂ।
ਬੋਲਣਾ ਸ਼ਿਵ ਜੀ ਦਾ ਸੰਜੇ ਦਾ ਦੱਸ ਦੀ।
ਆਹ ਦੇਖੋ, ਟਰੱਕ ਪਿੱਛੇ ਬਹੁਤ ਸੋਹਣੀ ਲਾਈਨ ਲਿਖੀ ਹੋਈ ਆ, ਕਿਸਮਤ ਬਣਦੀ ਨਹੀਂ ਬਣਾਉਣੀ ਪੈਂਦੀ ਆ, ਦੁਨੀਆ ਟਿਕਣੀ ਨਹੀਂ ਟਿਕਾਉਣੀ ਪੈਂਦੀ ਆ। ਇਹ ਲਾਈਨ ਦੇ ਵਿੱਚ ਬਹੁਤ ਰਾਜ ਲਿਖੇ ਹੋਏ ਆ। ਕਹਿੰਦੇ ਆ ਛੋਟੀ ਜਿਹੀ ਲਾਈਨ ਲਿਖੀ ਹੋਈ ਆ, ਪਰ ਇਹ ਛੋਟੀ ਜਿਹੀ ਲਾਈਨ ਵਿੱਚ ਬਹੁਤ ਰਾਜ ਛੁਪੇ ਹੋਏ ਆ। ਜਿਨ੍ਹਾਂ ਨਾਲ ਬੀਤੀਆਂ ਉਹਨਾਂ ਨੂੰ ਇਹਨਾਂ ਬਾਰੇ ਪਤਾ ਵਾ, ਤੇ ਜਿਨ੍ਹਾਂ ਨੇ ਕੀਤੀਆਂ ਉਹਨਾਂ ਨੂੰ ਵੀ ਇਹਨਾਂ ਬਾਰੇ ਪਤਾ ਵਾ। ਸੋ ਕਹਿੰਦੇ ਚੰਗੇ ਕਰਮ ਕਰੋ, ਤੁਹਾਨੂੰ ਚੰਗਾ ਹੀ ਮਿਲੂਗਾ, ਮਾੜੇ ਨਾ ਕਰਿਓ, ਮਾੜੇ ਦਾ ਮਾੜਾ ਹੀ ਹੋਊਗਾ।
ਚੰਗਾ ਚੰਗਾ ਹੀ ਸੋਚੋ ਸਾਨੂੰ,
ਸੋ ਚੰਗਾ ਚੰਗਾ ਸੋਚੋ, ਚੰਗਾ ਚੰਗਾ ਕਰੋ ਤੇ ਚੰਗੀਆਂ ਚੰਗੀਆਂ ਜਗ੍ਹਾ ਤੇ ਜਾਓ। ਚੰਗੀਆਂ ਜਗ੍ਹਾ ਤੇ ਜਾ ਤੇ ਚੰਗਾ ਹੀ
ਚੰਗਾ ਹੀ ਹੋਏਗਾ।
ਗਿਆਨ
ਫਲ
ਚੰਗੇ ਲੋਕ, ਚੰਗੇ
ਲਓ।
ਮਿਲਦਾ ਵਾ, ਚੰਗਾ ਹੀ ਗਿਆਨ ਮਿਲਦਾ, ਚੰਗੇ ਹੀ ਲੋਕ ਮਿਲਦੇ ਆ ਤੇ ਚੰਗਾ ਸਭ ਕੁਝ ਮਿਲਦਾ ਤੇ ਪਿਆਰ ਪਿਆਰ ਬਹੁਤ ਮਿਲਦਾ।
ਲੋਕ ਮਿਲਦੇ ਆ, ਵਤੀਰਾ ਹੁੰਦਾ।
ਮਾੜੀਆਂ ਜਗ੍ਹਾ ਤੇ ਹਮੇਸ਼ਾ ਲੜਾਈ ਹੋਊਗੀ, ਪਰ ਚੰਗੀ ਜਗ੍ਹਾ ਹਮੇਸ਼ਾ ਪਿਆਰ ਮਿਲੂਗਾ ਤੁਹਾਨੂੰ। ਕਹਿੰਦੇ ਉੱਥੇ ਖੁਸ਼ੀਆਂ ਹੀ ਮਿਲਣਗੀਆਂ। ਸੋ ਚੰਗੀ ਜਗ੍ਹਾ ਜਾ ਕੇ ਇੱਕ ਧੱਕਾ ਨਹੀਂ ਕਰਨਾ, ਕਿਉਂਕਿ ਉਹ ਤੁਸੀਂ ਚੰਗੇ ਕਰਮ ਕਰਨੇ ਆ, ਪਿਆਰ ਕਰਨਾ, ਉੱਥੇ ਜਾ ਕੇ ਤੁਹਾਨੂੰ ਪਿਆਰ ਮਿਲੂਗਾ।
ਚੰਗੇ ਕਰਮ।
ਜੇ ਧੱਕਾ ਕਰੋਗੇ ਤੁਹਾਨੂੰ ਧੱਕੇ ਮਿਲਣਗੇ। ਇਸ ਕਰਕੇ ਕੋਈ ਕਹਿੰਦੇ ਕਿ ਮੇਲੇ ਜਾ ਕੇ ਧੱਕੇ ਮਿਲਦੇ ਆ, ਉਹ ਸਭ ਨੂੰ ਨਹੀਂ ਮਿਲਦਾ। ਜਿਹੜਾ ਧੱਕਾ ਕਰਦਾ ਉਹਨੂੰ ਧੱਕੇ ਮਿਲਦੇ ਆ, ਜਿਹੜਾ ਕਹਿੰਦਾ ਪਿਆਰ ਮਿਲੂਗਾ ਉਹਨੂੰ ਪਿਆਰ ਹੀ ਮਿਲਦਾ ਵਾ।
ਆਹ ਰਸਤਾ ਜਾ ਰਿਹਾ ਵਾ ਹੁਣ ਟਿੱਲੇ ਨੂੰ। ਆਹ ਸ਼ਿਵ ਮੰਦਿਰ ਆ, ਪਹਿਲਾਂ ਰੋਡ ਦੇ ਉੱਤੇ ਹੀ ਆ। ਪਹਿਲਾਂ ਤੁਹਾਨੂੰ ਅਸੀਂ ਇੱਥੇ ਹੀ ਦਰਸ਼ਨ ਕਰਾਵਾਂਗੇ। ਐਂਟਰੀ
8-10 ਮਿੰਟ ਦੀ ਪਾਉਣੀ ਆ। ਇੱਥੇ ਤਲਾਬ ਲਈ ਇਹ ਮੇਨ ਰਸਤਾ ਬਣ ਰਿਹਾ ਹੁਣ ਨਵਾਂ ਇੱਥੋਂ ਜਾਣ ਲਈ। ਜੋ ਪੁਰਾਣਾ ਰਸਤਾ ਸੀ ਉਹ ਤੁਹਾਨੂੰ ਮੈਂ ਹੁਣ ਦਿਖਾ ਰਿਹਾ ਹੌਲੀ ਹੌਲੀ ਨਾਲ। ਇਹ ਹਾਲੇ ਬਣਦਾ ਵਾ, ਸ਼ਾਇਦ ਇਸ ਨੂੰ ਥੋੜ੍ਹਾ ਟਾਈਮ ਲੱਗ ਜਾਊਗਾ, ਪਰ ਇਹ ਹੁਣ ਬਹੁਤ ਵੱਡਾ ਬਹੁਤ ਸੋਹਣਾ ਮੇਲਾ ਲੱਗ ਜਾਊਗਾ। ਇੱਥੇ ਦੁਸਹਿਰਾ ਵੀ ਲੱਗਦਾ ਵਾ, ਦੁਸਹਿਰਾ ਗਰਾਊਂਡ ਵੀ ਬਣਾਈ ਗਈ ਆ। ਬਾਕੀ ਇੱਥੇ ਬਾਬਾ ਅਮਿਤ ਕਾਲੀਆ ਮੈਮੋਰੀਅਲ ਪਾਰਕ ਵੀ ਬਣੀ ਹੋਈ ਆ, ਜੋ ਬੱਚਿਆਂ ਲਈ ਬਣਾਈ ਗਈ ਆ। ਹੌਲੀ ਹੌਲੀ ਇੱਥੇ ਬਹੁਤ ਸਾਰੀ ਡਿਵੈਲਪਮੈਂਟ ਹੋ ਗਈ। ਪਹਿਲਾਂ ਇੱਥੇ ਸਿਰਫ ਤਲਾਬ ਸੀ ਅਤੇ ਬਹੁਤ ਪੁਰਾਣਾ ਮੰਦਰ ਸੀਗਾ, ਉਹਦੇ ਤੁਹਾਨੂੰ ਮੈਂ ਦਰਸ਼ਨ ਕਰਾਊਂਗਾ ਜੋ।
ਚਲੋ ਤੁਹਾਨੂੰ ਹੁਣ ਅਸੀਂ ਪਾਂਡਵ ਸਰੋਵਰ ਦਿਖਾਉਂਦੇ ਹਾਂ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਇਹ ਸਰੋਵਰ ਨੂੰ, ਇਸ ਨੂੰ ਪਾਂਡਵ ਸਰੋਵਰ ਦੇ ਨਾਲ ਨਾਲ ਜਾਣਿਆ ਜਾਂਦਾ ਹੈ ਅਤੇ ਇਹ ਦਸੂਹਾ ਦੇ ਵਿੱਚੋਂ ਵਿੱਚ ਸ਼ਹਿਰ ਵਿੱਚ ਵਸਿਆ ਹੋਇਆ ਹੈ। ਅਤੇ ਇਹ ਤਲਾਬ ਜਦੋਂ ਬਣਿਆ ਸੀ, ਕਹਿੰਦੇ ਹਨ ਕਿ ਉਸ ਨਾਲ ਰਾਜਾ ਵਿਰਾਟ ਦੀ ਨਗਰੀ ਸੀ ਅਤੇ ਜੋ ਪਾਂਡਵ ਸੀ ਉਸ ਨਾਲ ਅਗਿਆਤਵਾਸ ਦੇ ਦੌਰਾਨ ਉੱਥੇ ਰਹਿ ਰਹੇ ਸਨ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪਾਂਡਵ ਉਸ ਨਾਲ ਰਾਜਾ ਵਿਰਾਟ ਦੇ ਅਧੀਨ ਕੰਮ ਕਰਦੇ ਸਨ, ਪਰ ਜਦੋਂ ਉਹਨਾਂ ਨੂੰ ਕਦੀ ਪੂਜਾ ਕਰਨ ਲਈ ਬਾਹਰ ਜਾਣਾ ਪੈਂਦਾ ਸੀ ਤਾਂ ਉਹ ਉਹਨਾਂ ਤੋਂ ਚੋਰੀ ਜਾਂਦੇ ਸਨ। ਪਰ ਜਦੋਂ ਉੱਥੇ ਜਾਂਦੇ ਸਨ, ਉੱਥੇ ਪਾਣੀ ਦੀ ਵਿਵਸਥਾ ਨਹੀਂ ਸੀ। ਤਾਂ ਫਿਰ ਸਾਰੇ ਪਾਂਡਵਾਂ ਭਰਾਵਾਂ ਨੇ ਅਤੇ ਦਰੋਪਦੀ ਨੇ ਕਿਹਾ ਕਿ ਤੁਸੀਂ ਭੀਮ ਜੀ ਇੰਨੇ ਸ਼ਕਤੀਸ਼ਾਲੀ ਹੋ ਤਾਂ ਤੁਸੀਂ ਕੋਈ ਹੀਲਾ ਕਰੋ ਅਤੇ ਇੱਥੇ ਪਾਣੀ ਦਾ ਹੀਲਾ ਕਰੋ। ਤਾਂ ਫਿਰ ਉਹਨਾਂ ਨੇ ਆਪਣੀ ਕਹੀ ਦੇ ਨਾਲ ਢਾਈ ਟੱਪ ਮਾਰੇ ਅਤੇ ਐਡਾ ਵੱਡਾ ਤਲਾਬ ਬਣਾ ਦਿੱਤਾ ਅਤੇ ਉਹ ਮਿੱਟੀ ਚੱਕ ਕੇ ਦੂਰ ਸੁੱਟ ਦਿੱਤੀ। ਅਤੇ ਹੁਣ ਵੀ ਉਹ ਮਿੱਟੀ ਜਿੱਥੇ ਸੁੱਟੀ ਆ ਉਸ ਨੂੰ ਠੰਡੀ ਖੂਹੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਅਤੇ ਉਹ ਉੱਥੇ ਇੱਕ ਟਿੱਲਾ ਬਣ ਗਈ ਹੈ। ਤੁਹਾਨੂੰ ਉਹ ਅਸੀਂ ਉਹ ਵੀ ਦਿਖਾਵਾਂਗੇ ਕਿ ਉਹ ਮਿੱਟੀ ਕਿੱਥੇ ਪਈ ਹੈ। ਬਾਕੀ ਇਸ ਸਰੋਵਰ ਦੀ ਅਸੀਂ ਮਹਾਨਤਾ ਦੱਸੀਏ ਕਿ ਜੋ ਵੀ ਇੱਥੇ ਸੱਚੇ ਦਿਲੋਂ ਸਰੋਵਰ 'ਤੇ ਆਉਂਦਾ ਹੈ ਅਤੇ ਸ਼ਿਵਲਿੰਗ ਦੀ ਪੂਜਾ ਕਰਦਾ ਹੈ, ਉਹਨਾਂ ਨੂੰ ਮਨ ਇੱਛਿਤ ਫਲ ਮਿਲਦਾ ਹੈ ਅਤੇ ਇਹ ਪਰੰਪਰਾ ਸਦਾ ਤੋਂ ਚੱਲਦੀ ਆਈ ਹੈ ਅਤੇ ਬਹੁਤ ਪੁਰਾਤਨ ਮੰਦਰ ਹੋਣ ਕਰਕੇ ਇਸ 'ਤੇ ਬਹੁਤ ਵਿਸ਼ਵਾਸ ਹੈ ਅਤੇ ਸ਼ਿਵਰਾਤਰੀ ਨੂੰ ਵੀ ਇੱਥੇ ਚਾਰ ਪਹਿਰ ਦੀ ਪੂਜਾ ਕੀਤੀ ਜਾਂਦੀ ਹੈ। ਬਾਕੀ ਤੁਸੀਂ ਇਸ ਜਗ੍ਹਾ ਦਾ ਨਜ਼ਾਰਾ ਜੇ ਲੈਣਾ ਹੈ ਤਾਂ ਤੁਸੀਂ ਦਸੂਹਾ ਵਿੱਚ ਆ ਕੇ ਲੈ ਸਕਦੇ ਹੋ ਔਰ ਇਸ ਦੀ ਬਹੁਤ ਮਾਨਤਾ ਹੈ। ਇੱਥੇ ਦੁਸਹਿਰਾ ਦਾ ਬਹੁਤ ਤਕੜਾ ਮੇਲਾ ਅਤੇ ਸ਼ਿਵਰਾਤਰੀ 'ਤੇ ਵੀ ਬਹੁਤ ਤਕੜਾ ਮੇਲਾ ਲੱਗਦਾ ਹੈ। ਚਲੋ ਹੁਣ ਤੁਹਾਨੂੰ ਅਸੀਂ
ਅੰਦਰ ਦਾ ਦਿਖਾਉਂਦੇ ਹਾਂ ਮੰਦਿਰ ਕਿਹੋ ਜਿਹਾ ਲੱਗਦਾ ਹੈ।
ਤਲਾਅ ਦਾ ਗੇਟ ਹੁਣ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ। ਇਸ ਤਲਾਅ ਦੀ ਜਿਹੜੀ ਪਾਂਡਵਾਂ ਨੇ ਉਦੋਂ ਭੀਮ ਜੀ ਨੇ ਮਿੱਟੀ ਪੱਟੀ ਸੀ, ਉਹ ਮਿੱਟੀ ਜਿੱਥੇ ਸਿੱਟੀ ਆ, ਤੁਹਾਨੂੰ ਉਸ ਥਾਂ 'ਤੇ ਵੀ ਲੈ ਕੇ ਚੱਲਦੇ ਹਾਂ। ਉਸ ਨੂੰ ਇਸ ਸ਼ਹਿਰ ਦੇ ਵਿੱਚ ਕਿਹਾ ਜਾਂਦਾ ਠੰਡੀ ਖੂਹੀ। ਉਹ ਰਾਜੇ ਵਿਰਾਟ ਦਾ ਇੱਕ ਉਹ ਵੀ ਕਿਲ੍ਹਾ, ਪੁਰਾਣਾ ਕਿਲ੍ਹਾ, ਹਜੇ ਉਹ ਉੱਦਾਂ ਦਾ ਉੱਦਾਂ ਹੀ ਆ। ਉਹ ਵੀ ਤੁਹਾਨੂੰ ਇੱਕ ਨਿਸ਼ਾਨ ਦਿਖਾਵਾਂਗੇ ਜਾ ਕੇ। ਪਹਿਲਾਂ ਇਹਦੇ ਅੰਦਰ ਲੈ ਕੇ ਚੱਲਦੇ ਤੁਹਾਨੂੰ, ਆ ਜਾਓ ਚੱਲੀਏ।
ਸਨੀ, ਭੇਟ ਕੋਈ ਭੇਟ ਗੁੰਦੇ ਜਾਓ, ਕੁਛ ਵੀ।
ਉਹ ਸੁਣਾ ਯਾਰ ਬਾਬਾ ਭੋਲੇਨਾਥ ਦਾ ਸੁਣਾ ਦੇ ਕੋਈ, ਭੋਲੇਨਾਥ ਦਾ ਕੋਈ ਸੁਣਾ ਦੇ ਘੈਂਟ।
ਆ ਗਏ ਤੇਰੇ ਦਰ ਪੇ, ਆਈ ਆ ਗਏ ਤੇਰੇ ਦਰ ਪੇ ਕੋਈ।
ਓ ਮੇਰੇ ਸ਼ੰਕਰਾ ਭੋਲੇਨਾਥ, ਮੇਰੇ ਸ਼ੰਕਰਾ ਭੋਲੇਨਾਥ, ਤੂੰ ਕਰੀਬ ਹੈ ਦਿਲ ਦੇ, ਇਹ ਨਸੀਬ ਹੈ ਦਿਲ ਦੇ, ਸ਼ੰਕਰਾ ਭੋਲੇਨਾਥ, ਓ ਮੇਰੇ ਸ਼ੰਕਰਾ ਭੋਲੇਨਾਥ, ਮੇਰੇ ਸ਼ੰਕਰਾ ਭੋਲੇਨਾਥ। ਇਹ ਅਸੀਂ ਆਉਣ ਦੇ ਇੱਥੇ ਭੋਲੇਨਾਥ ਦੇ ਗੁਣਗਾਨ ਗਾਉਣੇ ਆ ਤੇ ਉਹ ਗਵਾਈ ਜਾਂਦਾ, ਅਸੀਂ ਗਾਈ ਜਾਂਦੇ ਆ। ਛੋਟਾ ਜਿਹਾ ਉੱਦਾਂ ਹੈ ਤਾਂ ਬੇਸੁਰੀ ਆ ਅਸੀਂ, ਤੇ ਸੁਰ 'ਚ ਵੀ ਆਪੇ ਲਿਆਊਗਾ ਮਾਲਕ ਲਿਆਉਣੇ ਵਾਲਾ, ਹਨਾ।
ਮਾਲਕ ਭਗਤੀ ਦੇਖਦਾ, ਸੁਰ ਨਹੀਂ ਦੇਖਦਾ।
ਹਾਂ, ਇਹ ਵੀ ਗੱਲ ਸਹੀ ਹੈ।
ਅਸੀਂ ਦਸੂਹੇ ਪੁੱਜ ਚੁੱਕੇ ਹਾਂ ਅਤੇ ਅਸੀਂ ਤਲਾਬ ਸਰੋਵਰ 'ਤੇ ਪੁੱਜ ਚੁੱਕੇ ਹਾਂ। ਇੱਥੇ ਪਾਂਡਵਾਂ ਨੇ ਤਲਾਬ ਬਣਾਇਆ ਹੋਇਆ ਸੀਗਾ, ਜਿਨ੍ਹਾਂ ਨੂੰ ਅਸੀਂ ਤਲਾਬ ਸਰੋਵਰ ਦੇ ਪਾਂਡਵ ਸਰੋਵਰ ਦੇ ਨਾਂ ਤੋਂ ਵੀ ਜਾਣਦੇ ਹਾਂ। ਅਤੇ ਅਸੀਂ ਹੁਣ ਅੱਗੇ ਤੁਹਾਨੂੰ ਪੰਡਤ ਜੀ ਕੋਲ ਲੈ ਕੇ ਜਾਵਾਂਗੇ, ਉਹ ਤੁਹਾਨੂੰ ਪ੍ਰੋਪਰ ਪੂਰੇ ਤਰੀਕੇ ਨਾਲ ਇਸ ਪਾਂਡਵ ਸਰੋਵਰ ਬਾਰੇ ਦੱਸਣਗੇ ਕਿ ਇੱਥੇ ਪਾਂਡਵ ਸਰੋਵਰ ਕਿੱਦਾਂ ਬਣਿਆ, ਭੀਮ ਜੀ ਨੇ ਕਿੱਦਾਂ ਬਣਾਇਆ ਵਾ। ਚਲੋ ਆਓ ਤੁਹਾਨੂੰ ਅੰਦਰ ਲੈ ਚੱਲਦੇ ਹਾਂ। ਜੈ ਸ਼ਿਵ ਸ਼ੰਕਰ ਭੋਲੇ ਭੰਡਾਰੀ। ਅਸੀਂ ਤੁਹਾਨੂੰ ਪੰਡਤ ਜੀ ਤੋਂ ਵੀ ਮਿਲਾਵਾਂਗੇ ਅੱਜ। ਭਾਜੀ ਦੋਨੇ ਜਾਣੇ ਤੁਸੀਂ ਨਾ ਇੱਕ ਸੁਰ ਲਾ ਦਿਓ ਸ਼ਿਵ ਭਗਵਾਨ ਦਾ, ਸ਼ੰਕਰਾ ਵਾਲਾ ਹੀ।
ਸ਼ਿਵ ਸਮਾਏ।
ਨਹੀਂ, ਕੋਈ ਗੱਲਬਾਤ ਪੁੱਛ ਲਓ, ਇਹ ਤੇ ਪਤਾ ਨਹੀਂ ਜ਼ਿਆਦਾ ਗੱਲਬਾਤ ਪੁੱਛ ਲਓ। ਹਾਂ
ਗਾਓ, ਕੋਈ ਨਹੀਂ, ਤੁਹਾਡੀ ਵੀਡੀਓ ਨਹੀਂ ਲੈਣੀ, ਬਸ ਸਿੱਧੇ ਗਾਓ।
ਹਾਂਜੀ। शिव समा रहे मुझ में और मैं शून्य हो रहा शिव समा रहे मुझ में और मैं शून्य हो रहा हूँ। क्रोध को लोभ को मैं भस्म कर रहा हूँ। शिव समा रहे मुझ में और मैं शून्य हो रहा हूँ। ਜੈ ਸ਼ਿਵ ਸ਼ੰਕਰ।
ਅੱਜ ਅਸੀਂ ਦਸੂਹਾ ਸ਼ਹਿਰ ਵਿੱਚ ਪਾਂਡਵ ਸਰੋਵਰ ਮੰਦਿਰ, ਸ਼ਿਵ ਮੰਦਿਰ ਆਏ ਹਾਂ। ਹੁਣ ਬਾਕੀ ਜੋ ਇਤਿਹਾਸ ਆ ਆਪਾਂ ਪੰਡਿਤ ਜੀ ਨੂੰ ਪੁੱਛਦੇ ਹਾਂ, ਜੋ ਵੀ ਇਸ ਬਾਰੇ ਸਾਨੂੰ ਪੂਰਾ ਨਹੀਂ ਪਤਾ ਸਾਰਾ ਇਹਨਾਂ ਨੂੰ ਪੁੱਛ ਲੈਂਦੇ ਹਾਂ। ਫਿਰ ਅੱਗੇ ਇੱਥੋਂ ਮਿੱਟੀ ਕਿੱਥੇ ਗਈ ਤਾਂ ਉਸ ਸਥਾਨ 'ਤੇ ਵੀ ਤੁਹਾਨੂੰ ਸਾਰਿਆਂ ਨੂੰ ਲੈ ਕੇ ਚੱਲਦੇ ਹਾਂ। ਚਲੋ ਗੱਲਬਾਤ ਕਰਦੇ ਹਾਂ ਪੰਡਿਤ ਜੀ।
यहाँ का जो इतिहास है वो पांडवों से जुड़ा हुआ है, क्योंकि जो पांडवों का अज्ञातवास था, अज्ञातवास राजा विराट था, उनके साथ वो रहते थे, अलग अलग काम उनको अज्ञातवास में थे। वो राजा को पता नहीं था ये पांडव हैं, तो उनको अलग अलग काम सौंपा गया था। तो यहाँ पर वो गाय को चराने के लिए आते थे, तो कहीं भी आसपास पानी की व्यवस्था नहीं थी। तो फिर पांचों भाई ने यहाँ पर मीटिंग की, किस तरह ये जो पानी की समस्या है किस तरह हल हो। फिर सबने कहा कि भीम को आपके पास इतना बल है, आप इस बल का प्रयोग करिए। फिर उन्होंने 2.5 टप लगा के ये सरोवर का निर्माण किया। तब से ये पानी से भरा होता था। उसके बाद भगवान श्री कृष्ण जी भी यहाँ पर आए और विजय श्री का आशीर्वाद इसी जगह से पांडवों को मिला था। इसलिए ये जो सरोवर है पवित्र है, ये जगह जो है पवित्र है, क्योंकि यहाँ पर भगवान श्री कृष्ण जी के चरण पड़े हैं। और ये जो मंदिर है ये भव्य मंदिर बाद में बनाया गया है। और यहाँ पर जो भी अपनी श्रद्धा लेकर आता है उसकी मनोकामना पूर्ण होती है। उस सब की जो भी मन की कामना है वो अवश्य पूरी होती है। ओम नमो नारायण भगवते वासुदेवाय।
ਭਗਵਤੇ ਵਾਸੁਦੇਵਾਏ।
मैं यहाँ पर 18 साल से हूँ और मैं ऐसे रहने वाला उत्तराखंड का हूँ। और मैं यहाँ पर पुजारी के रूप में 18 साल से सेवा कर रहा हूँ और पीछे उत्तराखंड से रहने वाला हूँ और यहीं पर रहता हूँ।
आपका नाम?
आपका नाम?
मेरा नाम पंडित जय कृष्ण है। ठीक है।
उत्तराखंड से कहाँ से?
उत्तराखंड देहरादून से, वैसे गंगोत्री से हूँ, अब देहरादून में रहता हूँ।
ਠੀਕ ਠੀਕ।
ਹਾਂ, ਠੀਕ।
ਆਹ ਸਾਡਾ
ਜੈ ਭੋਲੇ।
ਹੇ ਸ਼ਿਵ ਸ਼ੰਕਰ, ਹੇ ਕਰੁਣਾਕਰ, ਹੇ ਪਰਮੇਸ਼ਵਰ ਪਰਮ ਪ੍ਰੀਤਾ, ਹਨਾ। ਹਰ ਹਰ ਬੋਲੇ ਨਮः ਸ਼ਿਵਾय। ਮੇਨ ਫੇਸ ਲੈ ਲਾ ਤੂੰ, ਫੇਸ ਦੇਣਾ ਕੈਮਰੇ ਵਾਲਾ ਬਣਾਉਣਾ।
ਲਓ ਜੀ, ਕਹਿੰਦੇ ਪਹਿਲੀ ਪੂਜਾ ਗਣਪਤੀ ਮਹਾਰਾਜ ਗਣੇਸ਼ ਦੀ, ਉਹਨਾਂ ਦੀ ਮੂਰਤੀ ਆ। ਦੂਜੇ ਪਾਸੇ ਸ਼ਿਵ ਭੋਲੇਨਾਥ, ਮਾਤਾ ਪਾਰਵਤੀ, ਗਾਂਹ ਆ ਮਾਤਾ ਜੀ ਦੀ, ਵਿਸ਼ਨੂੰ ਭਗਵਾਨ ਤੇ ਮਾਂ ਲਕਸ਼ਮੀ ਜੀ, ਕ੍ਰਿਸ਼ਨ ਭਗਵਾਨ ਤੇ ਰਾਧਾ ਜੀ, ਰਾਮ ਜੀ, ਲਕਸ਼ਮਣ ਜੀ ਤੇ ਮਾਤਾ ਸੀਤਾ ਜੀ, ਬਜਰੰਗ ਬਲੀ ਜੀ। ਜਿੱਦਾਂ ਕਿ ਤੁਸੀਂ ਸਾਰਿਆਂ ਨੇ ਦੇਖਿਆ, ਅਸੀਂ ਤੁਹਾਨੂੰ ਪਾਂਡਵ ਸਰੋਵਰ ਦੱਸਿਆ ਸੀ ਵੀ ਉਹ ਪਾਂਡਵ ਸਰੋਵਰ ਭੀਮ ਜੀ ਨੇ ਪੱਟਿਆ ਸੀ। ਇਹ ਉਹ ਰਾਜਾ ਵਿਰਾਟ ਜੀ ਦਾ ਕਿਲ੍ਹਾ ਹੈ ਜਿੱਥੇ ਦੁਆਪਰ ਯੁੱਗ ਦੇ ਵਿੱਚ ਪਾਂਡਵ ਇੱਥੇ ਆਏ ਸੀ। ਉਹਨਾਂ ਤੁਹਾਨੂੰ ਲੈ ਕੇ ਚੱਲੇ ਹਾਂ। ਆਹ ਕਿਲ੍ਹੇ ਦਾ ਰਸਤਾ, ਇੱਥੇ ਮੰਦਿਰ ਬਣਿਆ ਹੋਇਆ। ਤਾਂ ਹਰ ਹਰ ਮਹਾਦੇਵ। ਇੱਥੇ ਕੀ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਇੱਧਰ ਸਾਰੇ ਉੱਪਰਲੇ ਪਾਸੇ ਇੱਧਰ ਤਲਾਅ ਦੀ ਮਿੱਟੀ ਇੱਥੇ ਸਿੱਟੀ ਗਈ ਸੀ। ਵੀ ਇੱਥੇ ਇਸ ਸ਼ਹਿਰ ਦੇ ਵਿੱਚ, ਦਸੂਹੇ ਦੇ ਵਿੱਚ ਵੱਖਰਾ ਹੀ ਇੱਕ ਪਰਬਤ ਕਹਿ ਲਓ ਜਾਂ ਪਹਾੜੀ ਟਾਈਪ ਕਹਿ ਲਓ, ਉਹ ਬਣ ਚੁੱਕਾ ਆ। ਆਹ ਦੇਖੋ ਉਚਾਈ ਉਸ ਮਿੱਟੀ ਦੇ ਕਾਰਨ ਇੱਥੇ ਤਰਾਈ ਜਾਂ ਕਿ ਆਹ ਦੇਖੋ ਰਸਤਾ ਜਿੱਦਾਂ ਚੜ੍ਹਾਈ ਹੁੰਦੀ ਆ ਉੱਦਾਂ ਸਾਰਾ ਬਣਿਆ ਹੋਇਆ ਹੈ। ਇਹ ਵੀ ਪ੍ਰਾਚੀਨ ਸਥਾਨ ਹੈ। ਆਹ ਸ਼ਨੀ ਮੰਦਿਰ ਜੀ ਇੱਥੇ ਦਾ, ਇਹ ਪ੍ਰਾਚੀਨ ਮੰਦਿਰ, ਸ਼ਿਵ ਮੰਦਿਰ। ਮੰਦਿਰ ਜੈ ਸ਼ਿਵ। ਆਹ ਦੇਖੋ, ਆਹ ਜੋ ਕਿ ਸਾਰੀ ਮਿੱਟੀ ਨਾ ਇੱਥੇ ਸਿੱਟੀ ਗਈ ਸੀ।
ਵੈਸੇ ਜੋ ਰਿਹਾਇਸ਼ੀ ਇਲਾਕਾ ਬਹੁਤ ਡਾਊਨ ਆ, ਪਰ ਜੋ ਭੀਮ ਨੇ ਟੱਪ ਮਾਰ ਕੇ, ਢਾਈ ਟੱਪ ਮਾਰ ਕੇ ਮਿੱਟੀ ਸੁੱਟੀ, ਉਹਦੇ ਕਾਰਨ ਇਹ ਸਾਰੀ ਜਿਹੜੀ ਆ ਦੇਖ ਲਓ ਕਿ ਇੱਕ ਕਿਸਮ ਦਾ ਪਹਾੜ ਹੀ ਬਣ ਗਿਆ ਸੀ। ਇੰਨੀ ਜ਼ਿਆਦਾ ਮਿੱਟੀ ਸਿਰਫ ਢਾਈ ਟੱਪ ਮਾਰ ਕੇ ਹੀ ਉਹਨਾਂ ਨੇ ਆਪਣੀ ਤਾਕਤ ਦੇ ਨਾਲ ਇੱਥੇ ਸੁੱਟੀ ਸੀ ਅਤੇ ਸਾਰਾ ਉੱਚਾ ਹੀ ਬਣ ਗਿਆ ਸੀ ਕਿਲ੍ਹਾ। ਅਤੇ ਉਦੋਂ ਦਾ ਇੱਦਾਂ ਹੀ ਆ, ਇੱਥੇ ਕੋਈ ਛੇੜਛਾੜ ਨਹੀਂ ਕੀਤੀ ਗਈ ਇਤਿਹਾਸ ਦੇ ਨਾਲ। ਅਤੇ ਇਹ ਮੰਦਰ ਬਣਿਆ ਸੀ ਜਿੱਥੇ ਉਹਨਾਂ ਨੇ ਫਿਰ ਆਪਣਾ ਕਿ ਆਸ਼ੀਰਵਾਦ ਲਿਆ ਸੀ ਆ ਕੇ ਕਿ ਇੱਥੇ ਦੀ ਰਿਹਾਇਸ਼ ਰਵੇ। ਦੇਖੋ ਕਿਵੇਂ ਉੱਪਰ ਉੱਚੀ ਵਸੋਂ ਵਸੀ ਹੋਈ ਆ। ਬਾਕੀ ਤੁਹਾਨੂੰ ਪਿੱਛੇ ਦਿਖਾਇਆ ਵੀ ਸੀਗਾ ਕਿ ਕਿਲ੍ਹਾ ਰਾਜਾ ਵਿਰਾਟ ਦਾ ਜੋ ਬਣੀ ਸੀ ਨਗਰੀ, ਉਂਝ ਦੀ ਉਂਝ ਹੀ ਆ। ਦਿਖਾ ਦਾਂਗੇ। ਇੱਥੇ ਪਾਂਡਵ ਆਪਣੇ ਗੁਪਤ ਆਵਾਸ ਦੇ ਦੌਰਾਨ ਰਹੇ ਸੀ ਦਸੂਹੇ ਵਿੱਚ, ਅਤੇ ਇੱਥੇ ਸੇਵਾ ਚੱਲਦੀ ਹੀ ਆ ਕਿ ਸ਼ਿਵ ਭਗਵਾਨ ਦੀ ਤਾਂ ਤੁਹਾਨੂੰ ਪਤਾ ਮਹਿਮਾ ਨਿਆਰੀ ਆ, ਹਰ ਕੋਈ ਪੂਜਾ ਕਰਦਾ ਇਹਨਾਂ ਦੀ।
ਆ ਪਿੱਛੇ ਰਾਜਾ ਵਿਰਾਟ ਜੀ ਦਾ ਕਿਲ੍ਹਾ ਜਿਹੜਾ।
ਕਿਲ੍ਹਾ ਕਿੱਥੇ ਕਹਿੰਦੇ ਇੱਥੇ ਰਾਜਾ ਵਿਰਾਟ ਜੀ ਦੀ ਨਗਰੀ ਸੀਗੀ।
ਹਾਂਜੀ, ਇਹ ਸਾਰੀ ਨਗਰੀ 'ਚ ਆਉਂਦਾ ਉਹਨਾਂ ਦਾ, ਇੱਥੋਂ ਟਿੱਲੇ ਤੋਂ ਲੈ ਕੇ ਕਮਾਹੀ ਦੇਵੀ ਸਥਾਨ ਆ। ਪਿੱਛੇ ਹਜੇ ਤੱਕ ਜੋ ਉੱਦਾਂ ਦਾ ਉੱਦਾਂ ਹੀ ਇਹਨਾਂ ਸਾਰਿਆਂ ਨੇ ਵੈਸੇ ਦਾ ਵੈਸਾ ਹੀ ਰੱਖਿਆ ਹੋਇਆ ਹੈ।
ਦੋਸਤੋ, ਕੁਛ ਟਾਈਮ ਦੀ ਪਾਬੰਦੀ ਕਰਕੇ ਸਾਨੂੰ ਆਪਣਾ ਪਲਾਨ ਚੇਂਜ ਕਰਨਾ ਪਿਆ। ਅਸੀਂ ਹੁਣ ਨਾ ਅੱਜ ਗਗਨ ਦੇ ਟਿੱਲੇ ਨਹੀਂ ਜਾਣਾ, ਉਹ ਅਸੀਂ ਨੈਕਸਟ ਟਾਈਮ ਕਵਰ ਕਰਾਂਗੇ ਆਪਣੇ ਬਲੌਗ ਵਿੱਚ। ਅਸੀਂ ਅੱਜ ਕਮਾਹੀ ਦੇਵੀ ਮਾਤਾ ਜਾਣਾ, ਜੋ ਕਿ ਮੀਨਾਕਸ਼ੀ ਮਾਤਾ ਵੀ ਉਹਨਾਂ ਨੂੰ ਕਿਹਾ ਜਾਂਦਾ ਵਾ ਤੇ ਕਮਾਈ ਮਾਤਾ ਪੰਜਾਬੀ 'ਚ ਕਿਹਾ ਜਾਂਦਾ ਵਾ। ਉਹ ਮਾਤਾ ਰਾਣੀ ਦੀ ਬੜੀ ਕਿਰਪਾ ਸੀਗੀ ਤੇ ਜਦੋਂ ਪਾਂਡਵ ਇੱਥੇ ਆਏ ਸੀਗੇ ਆਪਣੇ ਗੁਪਤਾਵਾਸ ਦੇ ਦੌਰਾਨ, ਉਹਨਾਂ ਨੇ ਉੱਥੇ ਜਾ ਕੇ ਪੂਜਾ ਕੀਤੀ ਸੀਗੀ ਪਾਣੀ ਦੇ ਲਈ। ਉਹ ਜਿੱਦਾਂ ਵੀ ਉਹਨਾਂ ਨਾਲ ਜੁੜਿਆ ਵਾ ਆਪਣੇ ਦਸੂਹੇ ਵਾਲੇ ਸਰੋਵਰ ਜੋ ਹੈਗਾ ਪਾਂਡਵ ਸਰੋਵਰ ਆ, ਉਹਨਾਂ ਨਾਲ ਉੱਥੇ ਦਾ ਇਤਿਹਾਸ ਜੁੜਿਆ ਹੋਇਆ, ਤੁਹਾਨੂੰ ਉਹਨਾਂ ਬਾਰੇ ਵੀ ਦੱਸਾਂਗੇ। ਤੇ ਇਸ ਤਰ੍ਹਾਂ ਅਸੀਂ ਇਸ ਬਲੌਗ ਵਿੱਚ ਕਮਾਹੀ ਦੇਵੀ, ਜਿਹਨੂੰ ਅਸੀਂ ਕਮਾਕਸ਼ੀ ਦੇਵੀ ਵੀ ਕਹਿੰਦੇ ਹਨ, ਤੇ ਉਹ ਤੇ ਨਾਲ ਪਾਂਡਵ ਸਰੋਵਰ ਆ, ਉਹਨਾਂ ਦਾ ਅਸੀਂ ਇਸ ਬਲੌਗ ਵਿੱਚ ਕਵਰ ਕਰਾਂਗੇ, ਠੀਕ ਹੈ। ਤੇ ਜੋ ਨੈਕਸਟ ਬਲੌਗ ਸਾਡਾ ਆਵੇਗਾ ਉਹਦੇ ਵਿੱਚ ਅਸੀਂ ਗਗਨ ਦਾ ਟਿੱਲਾ ਤੇ ਸ਼ਿਵ ਭਗਵਾਨ ਦੀ ਹੋਰ ਕੋਈ ਜਗ੍ਹਾ ਇੱਕ ਹੋਰ ਆ, ਉਹਦਾ ਵੀ ਤੁਹਾਡੇ ਨਾਲ ਅਸੀਂ ਇਤਿਹਾਸ ਸਾਂਝਾ ਕਰਾਂਗੇ।
ਆ ਚੁੱਕੇ ਹਾਂ ਸ਼ਕਤੀ ਪੀਠ ਮਾਤਾ ਕਮਾਹੀ ਦੇਵੀ, ਬਹੁਤ ਸੋਹਣਾ ਦਰਬਾਰ ਹੈ।
ਕਮਾਕਸ਼ੀ ਦੇਵੀ।
ਇਹ ਵੀ ਮਾਤਾ ਕਮਾਹੀ ਦੇਵੀ ਸ਼ਕਤੀ ਪੀਠ, ਇਹ ਰਾਜਾ ਵਿਰਾਟ ਦੀ ਨਗਰੀ 'ਚ ਹੀ ਆਉਂਦਾ ਹੈ। ਪ੍ਰਾਚੀਨ ਮੰਦਿਰ ਹੈ। ਇਹਦਾ ਵੀ ਇਤਿਹਾਸ ਪਾਂਡਵਾਂ ਨਾਲ ਜੁੜਿਆ ਹੋਇਆ।
कहा जाता है कि पांडव अपने आखिरी साल अज्ञातवास के दौरान यहाँ पे पूजा के लिए आते थे और यहाँ पे पानी की व्यवस्था नहीं थी। तब युधिष्ठिर ने कड़ी परीक्षा और अपनी भक्ति से यहाँ पे माँ कामाक्षी देवी को याद किया। तब से यहाँ पे पानी की कभी कोई कमी नहीं हुई। जो यहाँ पे सरोवर बना हुआ है, कहते हैं वो पानी सारा माता रानी के चरणों से आता है और यहाँ पे आज तक कभी पानी की कमी नहीं हुई। और यहाँ का जो सरोवरों का जल है वो वाटर सप्लाई के अधीन भी अब आ चुका है और गांव-गांव में पानी वहीं से जाता है। और सुनने में ये भी आता है कि जो ये सरोवर बना है उसके नीचे 7 कुएं भी हैं जहाँ से ये सारा जल निकलता है। तो इस तरह माँ कामाक्षी देवी की यहाँ पे भरपूर कृपा है और बहुत मान्यता मानी गई है, जहाँ से दूर दूर से लोग माँ कामाक्षी देवी के दर्शन करने आते हैं। सावन के दिनों में जहाँ पे बहुत बड़ा मेला लगता है और जब नवरात्रे होते हैं तो जहाँ पे भीड़ उमड़ी रहती है। हमारी भी श्रद्धा भावना यहाँ से पूरी तरह से जुड़ी हुई है। हम भी चाहते हैं कि आप लोग भी यहाँ पर आएँ और माँ कामाक्षी देवी के दर्शन ज़रूर करें और आप सब पे कृपा। हमें उम्मीद है कि माँ कामाक्षी देवी और पांडव सरोवर के इतिहास के बारे जान के आप सबको खुशी हुई होगी। आपको उत्सुकता होगी कि आप भी इस जगह के दर्शन करने आए। और हमारे ब्लॉग को भी आपने खूब पसंद किया है तो आप प्लीज़ हमारे चैनल को भी सब्सक्राइब कर दें और लाइक कर दें और शेयर करना, क्योंकि हम इसी तरह के ब्लॉग्स और आगे लेते आएंगे। अगर कोई हमसे भूल हो गई हो ब्लॉग बनाते हुए तो हमें क्षमा करना।
ਜਿਹੜੇ ਇੱਥੇ ਸੇਵਾਦਾਰ ਕਹਿ ਲਓ ਜਾਂ ਪੰਡਤ ਜੀ ਕਹਿ ਲਓ, ਜੋ ਵੀ ਉਹਨਾਂ ਦੇ ਪਿੰਡੀ ਰੂਪ ਜੋ ਉਹਨਾਂ ਨੂੰ ਸਮਰਪਿਤ ਕਰਤੇ ਬਣਾਏ ਹੋਏ ਆ। ਤੇ ਲਿਖਿਆ ਵੀ ਹੋਇਆ ਹੈ ਮਹੰਤ ਸ਼੍ਰੀ ਅਮਰਗਿਰੀ ਜੀ। ਹਾਂਜੀ, ਉਹਨਾਂ ਦੇ ਮਹੰਤ ਸ਼੍ਰੀ ਕ੍ਰਿਸ਼ਨ ਗਿਰੀ ਜੀ। ਆ ਧੂਣਾ ਹੈ ਜੀ। ਆਹ ਦੇਖੋ, ਬਹੁਤ ਪੁਰਾਣਾ। ਇੱਥੇ ਜਿੱਦਾਂ ਜਿੱਦਾਂ ਸੇਵਾਦਾਰ ਆਈ ਗਏ ਨਾ, ਉੱਦਾਂ ਉੱਦਾਂ ਉਹ।
ਫੜ ਲੈ ਅਮਰ ਸ਼੍ਰੀ
ਹਾਂਜੀ, ਮਹੰਤ ਸ਼੍ਰੀ ਰਾਮਗਿਰੀ ਜੀ, ਉਹਨਾਂ ਦਾ ਮਹੰਤ
ਮਹੰਤ ਸ਼੍ਰੀ ਮਨੀਕੰਠ ਗਿਰ ਜੀ, ਜਿਨ੍ਹਾਂ ਨੇ ਇੱਥੇ ਸੇਵਾ ਕੀਤੀ ਉਹਨਾਂ ਦੇ ਇੱਥੇ
ਕੰਠਗਿਰੀ ਜੀ, ਉਹਨਾਂ ਸਾਰਿਆਂ ਦੇ ਆਹ ਹੀ ਬਣੇ ਪਏ ਆ, ਉਹਨਾਂ ਸਾਰਿਆਂ ਦੇ ਉਹ ਬਣੇ ਹੋਏ ਆ।
ਸਥਾਨ ਮਿਲੇ ਉਹਨਾਂ ਨੂੰ, ਜਗ੍ਹਾ ਦਿੱਤੀ।
ਹਾਂਜੀ ਹਾਂਜੀ।
ਉਹ ਪੁਰਾਣਾ ਖੂਹ ਆ ਜੀ ਉਹ ਉੱਥੇ ਆ। ਇੱਥੇ ਸਤਸੰਗ ਹੁੰਦਾ, ਜੋ ਵੀ ਇੱਥੇ ਭਜਨ ਬੰਦਗੀ ਕਰਦੇ ਸ਼ਾਮ ਨੂੰ। ਆਹ ਰਸਤਾ ਲੰਗਰ ਹਾਲ ਦੀ ਤਰਫ ਚੱਲ ਜਾਂਦਾ। ਭਾਜੀ ਆ ਜਾਓ। ਅਸੀਂ ਪਹੁੰਚ ਚੁੱਕੇ ਹਾਂ ਜੀ ਲੰਗਰ ਹਾਲ ਦੇ ਵਿੱਚ। ਜੀ ਅਸੀਂ ਮਾਤਾ ਰਾਣੀ ਦਾ ਲੰਗਰ ਖਾਣ ਲੱਗੇ ਹਾਂ ਜੀ।
ਉੱਦਾਂ ਹੀ ਸੀਗੇ ਘੁੰਮਣ।
ਆਹ ਭਾਜੀ ਹੋਣੀ ਬੈਠੇ ਆ ਇੱਥੇ। 24 ਹਰ ਰੋਜ਼ ਲੰਗਰ ਮਿਲਦਾ ਇੱਥੇ।
ਮੁੰਡੇ ਆ ਨਾਲ। ਕੀ ਹੋਇਆ?
ਅਸੀਂ ਸਾਰੇ ਲੰਗਰ ਖਾ ਕੇ ਹਟੇ ਤਾਂ ਰੋਹਿਤ ਭਾਜੀ ਕਰਨ ਲੱਗੇ ਸਾਫ ਸਫਾਈ ਸੇਵਾ ਮਾਤਾ ਜੀ ਦੇ ਮੰਦਿਰ 'ਚ। ਹਾਂਜੀ, ਸਾਫ ਸਫਾਈ ਤਾਂ ਜ਼ਰੂਰੀ ਹੈ ਜੀ। ਇੱਥੇ ਜਿੰਨੇ ਲੋਕ ਬੈਠੇ, ਚਲੋ ਪਾਉਣ ਲੱਗੇ ਵੀ ਥੱਲੇ ਲੰਗਰ ਪਾਉਣ ਲੱਗੇ ਵੀ ਡਿੱਗ ਜਾਂਦਾ ਤਾਂ ਖਾਣ ਲੱਗੇ ਵੀ। ਹੁਣ ਸਾਫ਼ ਕਰਨ ਲੱਗੇ ਆ ਸਾਰਾ ਟਾਟ ਟੂਟ ਝਾੜ ਕੇ। ਹਾਂਜੀ ਹਾਂਜੀ। ਇੱਕ ਪਾਸਿਓਂ ਆ ਜਾਓ ਇੱਧਰ ਖਿੱਚ ਕੇ। ਇਹਨੂੰ ਗਿੱਲਾ ਕਰ ਲਈਓ ਬਾਅਦ 'ਚ।